ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਜਿਹੜੀ ਤਾਂ ਆਪਾਂ ਤਰਪਾਈ ਵਾਲਾ ਕੱਪੜਾ ਗਾ, ਉਹ ਮੋੜਨ ਦਾ ਸੌਖਾ ਤਰੀਕਾ ਦੱਸਦੇ ਹਾਂ। ਇੱਕ ਤਾਂ ਆਪਾਂ ਹੁੰਦਾ ਵੀ ਟੱਕ ਲਾ ਲੈਂਦੇ ਆ, ਟੱਕ 'ਚ ਵੀ ਫਿਰ ਵੀ ਫਰਕ ਰਹਿ ਜਾਂਦਾ। ਹੁਣ ਜਿਹੜਾ ਆਪਾਂ ਮਿਣਨ ਦਾ ਤਰੀਕਾ ਉਹ ਤੁਹਾਨੂੰ ਦੱਸਦੇ ਹਾਂ। ਹੁਣ ਮੈਂ ਜਿਹੜੀ ਉੱਪਰੋਂ ਸਾਰੀ ਕਮੀਜ਼ ਤਿਆਰ ਕਰ ਰੱਖੀ ਹੈ, ਪਲੋਈਆਂ ਪਾ ਰੱਖੀਆਂ, ਸਾਰੀ ਕਮੀਜ਼ ਤਿਆਰ ਹੈ ਉੱਪਰੋਂ। ਤੇ ਜਿਹੜਾ ਹੁਣ ਆਪਾਂ ਨੀਚੇ ਵਾਲਾ ਆਪਾਂ ਤਰਪਾਈ ਵਾਸਤੇ ਕੱਪੜਾ ਮੋੜਨਾ, ਆਪੋ ਆਪ ਕਿਸ ਤਰ੍ਹਾਂ ਮੋੜਨਾ। ਆ ਵੇਖੋ, ਆਪਾਂ ਕੱਪੜਾ ਮੋੜ ਲਿਆ। ਕੱਪੜਾ ਮੋੜ ਕੇ ਆਪਾਂ ਕੀ ਕਰਨਾ, ਐਂਚੀ ਟੇਪ ਦੇ ਨਾਲ ਇਸ ਤਰ੍ਹਾਂ ਮਿਣ ਲੈਣਾ। ਜਿਵੇਂ ਮੈਂ ਹੁਣ ਇਹਦਾ ਕੱਪੜਾ 2.5 ਇੰਚ ਰੱਖਿਆ ਹੋਇਆ, ਆਪਾਂ ਇਸ ਤਰ੍ਹਾਂ 2.5 ਇੰਚ ਤੇ ਜਿਹੜਾ ਮੋੜ ਲਾਂਗੇ ਕੱਪੜਾ। ਇਹਦੇ ਨਾਲ ਜਮਾ ਸਹੀ ਕੱਪੜਾ ਮੁੜਦਾ ਹੈਗਾ। 2.75 ਹੋ ਗਿਆ, ਹੁਣ ਆਪਾਂ ਇਹਨੂੰ ਘਟਾ ਦਾਂਗੇ ਕੱਪੜਾ ਇਹਦੇ ਵਿੱਚੋਂ। ਇਹਦੇ ਨਾਲ ਜਿਹੜਾ ਸਹੀ ਕੱਪੜਾ ਮੁੜ ਜਾਂਦਾ ਹੈਗਾ ਇਸ ਤਰ੍ਹਾਂ ਜਿਵੇਂ। ਆਹ ਵੇਖੋ, ਹੁਣ ਆਪਣਾ ਇਹ 2.5 ਇੰਚ ਆ ਜਿਹੜਾ, ਇਹ ਜਮਾ ਸਹੀ ਕੱਪੜਾ ਗਾ ਇੱਥੋਂ ਮੁੜਿਆ ਹੋਇਆ। ਇੱਥੋਂ ਆਪਾਂ ਇਸ ਤਰ੍ਹਾਂ ਮੋੜ ਕੇ ਇਹਦੇ ਵਿੱਚ ਸਾਰਾ ਕੱਪੜਾ ਜਿਹੜਾ ਇੱਕੋ ਜਾਊਗਾ, ਇਹ ਚ ਕਾਣ ਵੀ ਨਹੀਂ ਪੈਂਦਾ ਤੇ ਜਮਾ ਸਿੱਧਾ ਜਿਹੜਾ ਕਮੀਜ਼ ਬਣੂਗਾ ਇਸ ਤਰ੍ਹਾਂ। ਜੇ ਇੱਕ ਪਾਸਿਓਂ ਘੱਟ ਮੁੜ ਜੇ ਤੇ ਇੱਕ ਪਾਸਿਓਂ ਵੱਧ ਮੁੜ ਜੇ ਤੇ ਉਹ ਕਾਣ ਜਿਹਾ ਪੈ ਜਾਂਦਾ, ਟੇਢਾ ਜਿਹਾ ਹੋ ਜਾਂਦਾ। ਇਹਦੇ ਨਾਲ ਟੇਢਾ ਨਹੀਂ ਹੁੰਦਾ, ਇਹ ਬਿਲਕੁਲ ਜਮਾ ਸਿੱਧਾ ਕੱਪੜਾ ਮੁੜੂਗਾ। ਹੁਣ ਆਪਾਂ ਕੀ ਕਰਨਾ ਹੈ, ਜਿਹੜੀ ਸੂਈ ਆਪਾਂ ਨੇ ਵਿੱਚ ਕਰ ਲਈ ਮਸ਼ੀਨ ਦੀ, ਹੁਣ ਆਪਾਂ ਇੱਥੋਂ ਮਿਣਾਂਗੇ। ਇੱਥੋਂ ਆਪਾਂ 2.5 ਇੰਚ ਮੋੜਾਂਗੇ। ਹੁਣ ਇੱਥੋਂ ਇੱਕ ਪੁਆਇੰਟ ਘੱਟ ਹੈ, ਹੁਣ ਆਪਾਂ ਇੱਕ ਪੁਆਇੰਟ ਇਹਦੇ ਵਿੱਚ ਕੱਪੜਾ ਵਧਾਵਾਂਗੇ। ਆਹ ਵੇਖੋ, ਜਮਾ ਸਹੀ 2.5 ਇੰਚ ਕਰ ਲਿਆ। ਇਹਨੂੰ ਇਸ ਤਰ੍ਹਾਂ ਨਹੁੰ ਦੇ ਨਾਲ ਐਂ ਕਰ ਲਓ। ਬਸ ਇਧਰੋਂ ਜਿੰਨਾ ਕੁ ਆਪਾਂ ਪਿੱਛੇ ਦੇ ਕੇ ਦਿੱਤਾ ਸਿਉਣ ਦੇ ਵਿੱਚ, ਆਪਾਂ ਓਨਾ ਕੱਪੜਾ ਵਿੱਚੇ ਦੇ ਕੇ ਇਸ ਤਰ੍ਹਾਂ। ਆ ਵੇਖੋ, ਹੁਣ ਆਪਾਂ ਜਿਹੜੀ ਸਿਲਾਈ ਲਾਉਣੀ ਆ, ਇਸ ਤਰ੍ਹਾਂ ਲਾਉਣੀ ਆ। ਵੇਖੋ, ਹੁਣ ਆਪਣੇ ਜਿਹੜੀ ਅੱਧੇ ਘੇਰੇ ਤੇ ਸਿਲਾਈ ਵੱਜ ਗਈ, ਆਪਣਾ ਅੱਧਾ ਘੇਰਾ ਰਹਿ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਫੇਰ ਆਪਾਂ ਇੱਥੋਂ ਆਈਂ ਇਹ ਇਸ ਤਰ੍ਹਾਂ ਫੋਲਡ ਕਰਾਂਗੇ ਇਹਨੂੰ। ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਮਿਣ ਲਾਂਗੇ। ਆਪਣੇ ਕੱਪੜੇ 'ਚ ਜਿਹੜਾ ਇਹ ਫਰਕ ਨਹੀਂ ਪੈਂਦਾ। 2.25 ਇੰਚ ਰਹਿ ਗਿਆ, ਹੁਣ ਆਪਾਂ ਇਹਨੂੰ ਇੱਥੋਂ 2.5 ਇੰਚ ਉਹਦੇ ਜਿੰਨਾ ਪੂਰਾ ਕਰਨਾ। ਆ ਵੇਖੋ, ਹੁਣ 2.5 ਇੰਚ ਆਪਾਂ ਪੂਰਾ ਕਰ ਲਿਆ। ਦੁਬਾਰੇ ਫੇਰ ਉਸੇ ਤਰ੍ਹਾਂ ਆਪਾਂ ਨਹੁੰ ਲਾ ਕੇ ਇਸ ਤਰ੍ਹਾਂ ਆਪਾਂ ਜਿਹੜੀ ਤੈਅ ਆ ਪਕਾ ਲਾਂਗੇ। ਉਵੇਂ ਸਿਲਾਈ ਫੇਰ ਲਾਵਾਂਗੇ ਆਪਾਂ। ਜਿਹੜਾ ਆਪਣਾ ਘੇਰਾ ਜਮਾ ਸਹੀ ਬਣੂਗਾ ਉਹ, ਤੇ ਨਾਲੇ ਜਿਹੜਾ ਆਪਣਾ ਇਹ ਕੱਪੜਾ ਜਿਹੜਾ ਵਿੱਚ ਦੇਣਾ, ਇਹ ਵੀ ਜਮਾ ਸਹੀ ਇੱਕੋ ਜਿਹਾ ਕੱਪੜਾ ਆਊਗਾ, ਵਿੱਚ ਵਾਧ ਘਾਟ ਨਹੀਂ ਰਹਿੰਦੀ। ਆ ਵੇਖੋ, ਹੁਣ ਆਪਾਂ ਕੰਨੀ ਤੇ ਆ ਗਏ। ਹੁਣ ਆਪਾਂ ਕੰਨੀ ਤੋਂ ਵੀ ਇਸੇ ਤਰ੍ਹਾਂ ਹੀ 2.5 ਇੰਚ ਇਸ ਤਰ੍ਹਾਂ ਮਿਣ ਕੇ, ਆ ਵੇਖੋ, 2.5 ਇੰਚ ਆ ਗਿਆ। ਬਸ ਆਪਾਂ ਇਸੇ ਤਰ੍ਹਾਂ ਇੱਥੋਂ ਹੀ ਇਹਨੂੰ ਮੋੜਾਂਗੇ, ਮੋੜ ਕੇ ਆਪਾਂ ਸਿਲਾਈ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਚਾਕ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਮੋੜਨੇ ਨੇ। ਆਪਣੀ ਸਿਲਾਈ ਲੱਗ ਗਈ। ਇਸੇ ਤਰ੍ਹਾਂ ਆਪਾਂ ਹੁਣ ਜਿਹੜੀ ਇੱਕ ਸਾਈਡ ਤੇ ਆਪਾਂ ਸਿਲਾਈ ਲਾ ਲਈ, ਇਸੇ ਤਰ੍ਹਾਂ ਆਪਾਂ ਦੂਜੇ ਤੇ ਸਿਲਾਈ ਲਾਉਣੀ ਆ, ਦੂਜੇ ਪਾਸੇ ਤੇ। ਮੈਂ ਤੁਹਾਨੂੰ ਹੁਣ ਦੂਜੇ ਪਾਸੇ ਤੇ ਵੀ ਐਂ ਕੱਪੜਾ ਜਿਹੜਾ ਇਹ ਮੋੜ ਕੇ ਦਿਖਾ ਰਹੀ ਹਾਂ ਤੁਹਾਨੂੰ।
ਸਾਰੇ ਤੇ ਆਪਾਂ ਉਵੇਂ ਜਿਵੇਂ ਪਹਿਲਾਂ ਮਿਣ ਕੇ ਨਿਸ਼ਾਨੀ ਲਾਈ ਸੀ, ਬਸ ਉਸੇ ਤਰ੍ਹਾਂ ਹੀ ਮਿਣ ਕੇ ਨਿਸ਼ਾਨੀ ਲਾਉਣੀ ਹੈ। 2 ਮਿੰਟ ਵੱਧ ਜ਼ਰੂਰ ਲੱਗਦੇ ਆ, ਪਰ ਜਿਹੜੀ ਇਹ ਕੱਪੜੇ ਦੀ ਸਫਾਈ ਇਹ ਬਹੁਤ ਜ਼ਿਆਦਾ ਆਉਂਦੀ ਹੈ ਤੇ ਇੱਕੋ ਜਿਹਾ ਆਪਣਾ ਕੱਪੜਾ ਸੋਹਣਾ ਲੱਗਦਾ ਮੁੜਿਆ ਵੀ, ਘਾਟ ਵੱਧ ਨਹੀਂ ਹੁੰਦੀ, ਦੋਨਾਂ ਪਾਸੇ ਇੱਕੋ ਜਿਹਾ ਹੋਊਗਾ। ਇਹਦੇ ਨਾਲ ਸਫਾਈ ਵੀ ਆਉਂਦੀ ਹੈ ਤੇ ਇਹਦੇ ਨਾਲ ਸੋਹਣਾ ਵੀ ਲੱਗਦਾ ਕੱਪੜਾ। ਦੇਖੋ ਮਿੰਟ ਆਇਆ ਵੀ ਚੱਲ 1 ਮਿੰਟ ਵੱਧ ਲੱਗਿਆ ਕੋਈ ਗੱਲ ਨਹੀਂ, 1 ਮਿੰਟ ਵੱਧ ਲੱਗ ਜੂ, 2 ਮਿੰਟ ਵੱਧ ਲੱਗ ਜਾਣਗੇ, ਪਰ ਜਿਹੜੀ ਚੀਜ਼ ਬਣੀ ਜਿਹੜੀ ਸੋਹਣੀ ਲੱਗੇ ਉਹ ਵਧੀਆ ਲੱਗਦੀ ਹੈ। ਆ ਵੇਖੋ ਹੁਣ ਆਪਾਂ ਇਹ ਪਾਸੇ ਵੀ ਜਿਹੜੀ ਉਹ ਆ, ਹੁਣ ਆਪਾਂ ਵੇਖੋ ਤੁਹਾਨੂੰ ਖਿੱਚ ਕੇ ਦਿਖਾਉਣਾ, ਇਹ ਜਮਾ ਜਿਹੜਾ ਸਿੱਧਾ ਆ ਵੇਖੋ ਜਮਾ ਸਿੱਧਾ ਕੱਪੜਾ, ਇਹ ਦੇਖੋ ਜਮਾ ਵੀ ਵਲ ਨਹੀਂ ਪੈਂਦਾ। ਨਹੀਂ ਜਦੋਂ ਆਪਾਂ ਵੱਧ ਘੱਟ ਹੋ ਜਾਂਦੀ ਆਪਣੇ ਇਸ ਤਰ੍ਹਾਂ ਵਲ ਪੈਣ ਲੱਗ ਜਾਂਦਾ, ਇਹ ਚ ਵਲ ਵੀ ਨਹੀਂ ਪੈਂਦਾ। ਵੇਖੋ ਜਮਾ ਸਿੱਧਾ ਕੱਪੜਾ, ਇਹ ਚ ਜਮਾ ਵਲ ਨਹੀਂ ਪੈਂਦਾ ਕਿਤੇ ਵੀ। ਹੁਣ ਆਪਾਂ ਜਿਹੜਾ ਚਾਕ ਮੋੜਨਾ ਉਹ ਤੁਹਾਨੂੰ ਕਿਵੇਂ ਦੱਸ ਰਹੇ ਆ, ਉਹ ਵੀ ਦੱਸਾਂਗੇ ਵੀ ਕਿਵੇਂ ਮੋੜਨਾ। ਜੇ ਤਾਂ ਆਪਾਂ ਦੇਖੋ ਹੁਣ ਅੱਧੇ ਇੰਚ ਦੀ ਕਾਟ ਪਾਉਣੀ, ਜਿਵੇਂ ਹਿੱਪ ਨਾਲੋਂ ਆਪਾਂ ਘੇਰਾ ਅੱਧਾ ਇੰਚ ਘੱਟ ਰੱਖਣਾ, ਫਿਰ ਤਾਂ ਆਪਾਂ ਉਸ ਤਰ੍ਹਾਂ ਮੋੜਾਂਗੇ। ਜਿਵੇਂ ਹੁਣ ਜੇ ਉਹ ਓਨੀ ਹਿੱਪ ਹੈ ਓਨਾ ਹੀ ਘੇਰਾ ਅਗਲੇ ਦਾ, ਤਾਂ ਫਿਰ ਆਪਾਂ ਹਿੱਪ ਦੇ ਹਿਸਾਬ ਨਾਲ ਜਿਵੇਂ ਹੁਣ ਆਪਾਂ ਇੱਥੋਂ ਇਹਦਾ ਆਪਾਂ ਓਨਾ ਹੀ ਘੇਰਾ ਰੱਖਣਾ ਤਿਆਰ, ਜਿੰਨੀ ਇਹਨਾਂ ਦੀ ਹਿੱਪ ਆ ਓਨਾ ਹੀ ਆਪਾਂ ਨੀਚੋਂ ਰੱਖਣਾ ਇਹਨਾਂ ਦਾ ਘੇਰਾ। ਹੁਣ ਆਪਾਂ ਕੀ ਕਰਨਾ, ਜਿਵੇਂ ਆਹ ਸਿਲਾਈ ਲੱਗੀ ਹੋਈ ਆ, ਹੁਣ ਆਪਾਂ ਸਿਲਾਈ ਨੂੰ ਇਸ ਤਰ੍ਹਾਂ ਮਿਣਨਾ ਹੈਗਾ ਐਂਚੀ ਟੇਪ ਨਾਲ। ਇਹ 1.5 ਇੰਚ ਤੋਂ 1 ਪੁਆਇੰਟ ਉੱਪਰ ਹੈ। ਇਸੇ ਤਰ੍ਹਾਂ ਹੀ ਆਪਾਂ ਇਧਰਲੀ ਸਾਈਡ ਆ ਜਿਹੜੀ, ਹੁਣ ਆਪਾਂ 1.5 ਤੋਂ 1 ਪੁਆਇੰਟ ਉੱਪਰ ਜਿਹੜੀ ਆਪਾਂ ਇਹ ਸਿਲਾਈ ਹੈ ਮੋੜਨੀ ਹੈ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਆ ਵੇਖੋ ਹੁਣ ਆਪਾਂ ਕੱਪੜਾ ਮੋੜਿਆ, 1.5 ਤੋਂ 1 ਪੁਆਇੰਟ ਹੀ ਉੱਪਰ ਹੈਗਾ। ਇਹ ਨਾਲੇ ਘੇਰਾ ਨਾਲੇ ਹਿੱਪ ਜਮਾ ਇੱਕੋ ਹੀ ਹੈ। ਜੇ ਤੁਹਾਡਾ ਐਵੇਂ ਵੀ 1 ਇੰਚ ਦਾ ਜਾਂ ਅੱਧੇ ਇੰਚ ਦਾ ਫਰਕ ਹੈ ਵੀ ਆਪਣਾ ਘੇਰਾ ਘੱਟ ਹੋਵੇ ਤੇ ਹਿੱਪ ਆਪਣੀ ਜ਼ਿਆਦਾ ਹੋਵੇ, ਤਾਂ ਫਿਰ ਆਪਾਂ ਇਹਦੇ ਵਿੱਚ ਜੇ 1.5 ਉੱਪਰੋਂ 1.5 ਇੰਚ ਆਇਆ ਤਾਂ ਆਪਾਂ ਥੱਲੋਂ 1.75 ਇੰਚ ਕੱਪੜਾ ਜਿਹੜਾ ਮੋੜ ਲਾਂਗੇ। ਆ ਵੇਖੋ ਇਸੇ ਤਰ੍ਹਾਂ ਸਿਉਣ ਲਾਉਣੀ ਆਪਾਂ ਨੇ। ਹੁਣ ਆਪਾਂ ਕੀ ਕਰਨਾ, ਆ ਵੇਖੋ ਉਸੇ ਤਰ੍ਹਾਂ ਫਿਰ ਆਪਾਂ ਇੱਥੋਂ ਮਿਣਨਾਗਾ ਵਿਚਾਲੋਂ ਇਸ ਤਰ੍ਹਾਂ ਫੜ ਕੇ ਕੱਪੜਾ, ਇਹਨੂੰ ਆਪਾਂ 1.5 ਇੰਚ ਤੇ 1 ਪੁਆਇੰਟ ਉੱਪਰ ਕਰਾਂਗੇ। ਆ ਵੇਖੋ ਹੁਣ ਇੱਥੇ 1.5 ਆ, ਆਪਾਂ ਇਹਨੂੰ 1 ਪੁਆਇੰਟ ਉੱਪਰ ਕਰਾਂਗੇ। ਸੇਮ ਜਮਾ ਉਹਦੇ ਜਿੰਨਾ ਹੀ ਜਿਹੜਾ ਇਹ ਆਪਾਂ ਕੱਪੜਾ ਇੱਥੋਂ ਵੀ ਮੋੜਨਾ। ਆ ਵੇਖੋ ਹੁਣ ਆਪਾਂ 1.5 ਇੰਚ 1 ਪੁਆਇੰਟ ਉੱਪਰ ਕਰ ਲਿਆ, ਤਿਆਰ ਕਰ ਲਿਆ ਕੱਪੜਾ। ਇਸੇ ਤਰ੍ਹਾਂ ਸਿਲਾਈ ਲਾ ਦਾਂਗੇ ਆਪਾਂ ਮੋੜ ਕੇ, ਜਮਾ ਬਿਲਕੁਲ ਸਿੱਧੇ ਪਏ ਜਿਹੜੇ ਚਾਕ ਨੇ ਆਪਣੇ ਜਮਾ ਸਿੱਧੇ ਮੁੜਨਗੇ, ਇਹ 'ਚ ਕੋਈ ਵੀ ਫਰਕ ਨਹੀਂ ਪੈਂਦਾ। ਆ ਵੇਖੋ ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਹਿੱਪ ਕੋਲੋਂ ਫੜ ਲਾਂਗੇ, ਜਿੱਥੋਂ ਆਪਣੀ ਸਿਲਾਈ ਲੱਗੀ ਆ ਹਿੱਪ ਕੋਲੋਂ ਫੜ ਕੇ ਆਪਾਂ ਜਮਾ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਚਲੋ ਹੁਣ ਜਿਹੜੀ ਆਪਣੀ ਇਹ ਸੇਧ ਆਪਾਂ ਨੂੰ ਇੱਥੋਂ ਮਿਣਨ ਦੀ ਵੀ ਲੋੜ ਨਹੀਂ ਹੈਗੀ, ਜਮਾ ਇਸੇ ਤਰ੍ਹਾਂ ਹਿੱਪ ਦੀ ਸੇਧ ਨੂੰ ਸਿੱਧਾ ਕਰ ਦਿਆਂਗੇ।
ਹੁਣ ਜਿਹੜਾ ਇਹ ਚਾਕ ਆਪਣਾ ਇਹ ਮੁੜ ਗਿਆ, ਆਪਾਂ ਇਸੇ ਤਰ੍ਹਾਂ ਹੀ ਦੂਜੇ ਪਾਸੇ ਐਂ ਲੈ ਜਾਵਾਂਗੇ ਆਪਾਂ ਮਸ਼ੀਨ ਨੂੰ ਇਸ ਤਰ੍ਹਾਂ। ਆਪਾਂ ਦੂਸਰੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਕੱਪੜਾ ਮੋੜ ਕੇ ਰੱਖਾਂਗੇ। ਆ ਵੇਖੋ, ਇੱਥੋਂ ਆਪਾਂ ਹਿੱਪ ਦੀ ਸੇਧ ਹੀ ਮੋੜ ਲਾਂਗੇ। ਆ ਵੇਖੋ, ਹੁਣ ਆਪਾਂ ਇੱਥੋਂ ਫੇਰ ਆਪਾਂ ਵਿਚਾਲੋਂ ਮਿਣ ਲਾਂਗੇ 1.5 ਇੰਚ ਤੋਂ ਪੁਆਇੰਟ ਉੱਪਰ। ਆ ਵੇਖੋ, 1.5 ਤੋਂ ਆਪਾਂ ਇੱਕ ਪੁਆਇੰਟ ਉੱਤੇ ਕਰ ਲਿਆ। ਇਸੇ ਤਰ੍ਹਾਂ ਫੇਰ ਫੜ ਕੇ ਇਹਨੂੰ ਬਸ ਸਿਲਾਈ ਹੈ ਜਿਹੜੀ ਇਸ ਤਰ੍ਹਾਂ ਲਾ ਲਈ। ਆਪਾਂ ਜਿਹੜੇ ਚਾਰੇ ਚਾਕ ਨੇ ਆਪਾਂ ਇਸੇ ਤਰ੍ਹਾਂ ਹੀ ਮੋੜਨੇ ਆ। ਵੇਖੋ, ਹੁਣ ਆਪਾਂ ਜਮਾਂ ਨੀਚੇ ਤੋਂ ਮਿਣ ਲਾਂਗੇ ਇਹਨੂੰ, ਆਪਣੇ ਜਮਾਂ ਬਿਲਕੁਲ ਸਹੀ ਸਿੱਧਾ ਚਾਕ ਮੁੜਿਆ ਹੋਇਆ ਹੈਗਾ। ਵੇਖੋ, ਕਿਤੇ ਵੀ ਫਰਕ ਨਹੀਂ ਪੈਂਦਾ, ਜਮਾਂ ਸਿੱਧਾ ਜਾਊਗਾ ਚਾਕ। ਆ ਵੇਖੋ, ਇਸੇ ਤਰ੍ਹਾਂ ਹੀ ਆਪਾਂ ਦੂਸਰੇ ਚਾਕ ਆ ਜਿਹੜੇ ਦੋ ਉਹ ਮੋੜ ਲਾਂਗੇ। ਆ ਵੇਖੋ, ਇਸੇ ਤਰ੍ਹਾਂ ਆਪਾਂ ਜਿਹੜੇ ਦੂਜੇ ਚਾਕ ਨੇ ਇਹ ਵੀ ਮੋੜ ਲਏ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਜੇ ਕਿਸੇ ਨੂੰ ਸਮਝ ਨਹੀਂ ਆਈ ਤਾਂ ਕਮੈਂਟ ਦੇ ਵਿੱਚ ਲਿਖ ਕੇ ਜ਼ਰੂਰ ਪੁੱਛ ਸਕਦੇ ਹੋ। ਆਪਾਂ ਤੁਹਾਡੇ ਜਿਹੜੇ ਕਮੈਂਟ ਦਾ ਸਵਾਲ ਹੋਊਗਾ, ਆਪਾਂ ਜਵਾਬ ਜ਼ਰੂਰ ਦੇਵਾਂਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।